ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਸਰੀ ਮਹੱਲਾ ਪੰਜਵਾਂ ਤੁਮ ਦਾਤੇ ਠਾਕੁਰ ਪ੍ਰਤਿਪਾਲਕ ਨਾਇਕ ਖਸਮ ਹਮਾਰੇ निमख निमख तुम ही परत पालहो हम बारिक तुमरे तारे तुम दाते ठाकुर प्रतिपालक ना एक खसम हमारे निमख निमख तुम ही परत पालहो हम बारिक तुमरे तारे जेवा एक कवन गुण कहिए بے شمار بے انت Swami تیرے انت نہ کہ نہیں لہیے رہاو کوٹ پراد ہمارے کھنڈ ہو انیک بدی سمجھا و ہم اگیاں الپ مت تھوری تم اپن بیرد کھا و tumri sharan tumari aasaa tumhi sajan sohele rakho rakhan haar dhyala nanak karke gole tumri sharan tumari aasaa tumhi sajan sohele rakho rakhan haar dhyala nanak karke gole ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਾਸਰੀ ਮਹੱਲਾ ਪੰਜਵਾ ਏ ਪ੍ਰਭੂ ਤੂੰ ਸਭ ਦਾਤਾ ਦੇਣ ਵਾਲਾ ਹੈ ਤੂੰ ਮਾਲਕ ਹੈ ਤੂੰ ਸਭਨਾਂ ਨੂੰ ਪਾਲਣ ਵਾਲਾ ਹੈ ਤੂੰ ਸਾਡਾ ਆਗੂ ਹੈ ਜੀਵਨ ਅਗਵਾਈ ਦੇਣ ਵਾਲਾ ਹੈ ਤੂੰ ਸਾਡਾ ਖਸਮ ਹੈ ਏ ਪ੍ਰਭੂ ਤੂੰ ਹੀ ਇੱਕ ਇੱਕ ਛਿਨ ਸਾਡੀ ਪਾਲਣਾ ਕਰਦਾ ਹੈ ਐਸੀ ਤੇਰੇ ਬੱਚੇ ਤੇਰੇ ਆਸਰੇ ਜਿਉਂਦੇ ਹਾਂ। हे ਅਣਗਿਣਤ ਗੁਣਾ ਦੇ ਮਾਲਕ, हे ਬੇਅੰਤ ਮਾਲਕ ਪ੍ਰਭੂ, ਕਿਸੇ ਵੀ ਪਾਸੋਂ ਤੇਰੇ ਗੁਣਾ ਦਾ ਅੰਤ ਨਹੀਂ ਲੱਭਿਆ ਜਾ ਸਕਦਾ। ਮਨੁੱਖ ਦੀ ਇੱਕ ਜੀਵ ਨਾਲ ਤੇਰਾ ਕਿਹੜਾ ਕਿਹੜਾ ਗੁਣ ਦੱਸਿਆ ਜਾਏ। ਰਹਾਉ। हे ਪ੍ਰਭੂ, ਤੂੰ ਸਾਡੇ ਕਰੋੜਾਂ ਅਪਰਾਧ ਨਾਸ਼ ਕਰਦਾ ਹੈ। ਤੂੰ ਸਾਨੂੰ ਅਨੇਕਾਂ ਤਰੀਕਿਆਂ ਨਾਲ ਜੀਵਨ ਜੁਕਤ ਸਮਝਾਉਂਦਾ ਹੈ। ਅਸੀਂ ਜੀਵ ਆਤਮਿਕ ਜੀਵਨ ਦੀ ਸੂਝ ਤੋ ਸਕਨੇ ਹਾਂ ਸਾਡੀ ਅਕਲ ਥੋੜੀ ਹੈ ਹੋਸ਼ੀ ਹੈ ਫਿਰ ਵੀ ਤੂੰ ਆਪਣਾ ਮੁੱਢ ਕਦੀਮਾ ਦਾ ਪਿਆਰ ਵਾਲਾ ਸੁਭਾਅ ਕਾਇਮ ਰੱਖਦਾ ਹੈ ਏ ਨਾਨਕ ਆਖ ਏ ਪ੍ਰਭੂ ਐਸੀ ਤੇਰੇ ਹੀ ਆਸਰੇ ਪਰਨੇ ਹਾਂ ਸਾਨੂੰ ਤੇਰੀ ਹੀ ਸਹਾਇਤਾ ਦੀ ਆਸ ਹੈ ਤੂੰ ਹੀ ਸਾਡਾ ਸੱਜਣ ਹੈ ਤੂੰ ਹੀ ਸਾਨੂੰ ਸੁਖ ਦੇਣ ਵਾਲਾ ਹੈ ਏ ਦਇਆਵਾਨ ਹੇ ਸਭ ਦੀ ਰੱਖਿਆ ਕਰਨ ਜੋਗੇ ਸਾਡੀ ਰੱਖਿਆ ਕਰ ਐਸੀ ਤੇਰੇ ਘਰ ਦੇ ਗੁਲਾਮ ਹਾਂ ਵਾਹਿ ਗੁਰਜੀ ਕਾ ਖਾਲਸਾ ਵਾਹਿ ਗੁਰਜੀ ਕੀ ਫਤਿਹ